ਸਤਿ ਸ਼੍ਰੀ ਅਕਾਲ ਜੀ, ਮੈਂ ਦੀਪ ਚਾਹਲ ਤੇ ਤੁਸੀਂ ਦੇਖ ਰਹੇ ਹੋ GUNN PUNJAB DE। ਅੱਜ ਅਸੀਂ ਖੜੇ ਹਾਂ ਪਿੰਡ ਹੰਡਿਆਇਆ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ। ਸ਼ੇਰੇ ਪੰਜਾਬ ਕਲੱਬ ਦੇ ਵੱਲੋਂ ਆਏ ਸਾਲ ਇੱਥੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਡੇ ਪੱਧਰ ਤੇ ਟੂਰਨਾਮੈਂਟ ਕਰਵਾਏ ਜਾਂਦੇ ਨੇ। ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਨਰਸਰੀ ਕੋਚ ਨੈਟਬਾਲ ਦੇ ਇੰਦਰਜੀਤ ਸਿੰਘ ਜੀ ਨਾਲ। ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਉਹ ਅੱਗੇ ਬੱਚਿਆਂ ਦੇ ਲਈ ਕੀ ਕੀ ਉਪਰਾਲੇ ਕਰ ਰਹੇ ਨੇ ਤੇ ਉਹਨਾਂ ਦੀ ਕੀ ਕੀ ਕੋਸ਼ਿਸ਼ ਹੈ ਜਿਹੜੀ ਅੱਗੇ ਜਾਰੀ ਰਹੂਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਮੈਂ ਨੈਟਬਾਲ ਕੋਚ ਬਤੌਰ ਇੱਥੇ ਜੁਆਇਨ ਕੀਤਾ ਹੋਇਆ ਜੋ ਪੰਜਾਬ ਸਰਕਾਰ ਦੁਆਰਾ ਉਪਰਾਲਾ ਕੀਤਾ ਗਿਆ ਸੀ ਸਪੋਰਟਸ ਨੂੰ ਉੱਪਰ ਚੁੱਕਣ ਲਈ, ਨਰਸਰੀਆਂ ਅਲਾਉ ਕੀਤੀਆਂ ਗਈਆਂ ਸੀ, ਉਹਦੇ ਵਿੱਚ ਸਾਨੂੰ ਹੰਡਿਆਇਆ ਵਿਖੇ ਨੈਟਬਾਲ ਨਰਸਰੀ ਮਿਲੀ ਹੈ ਜੀ, ਜਿੱਥੇ ਕਿ ਉਹਨਾਂ ਦੇ ਇੱਥੇ ਬੱਚਿਆਂ ਨੂੰ ਸਹੂਲਤ ਦਿੱਤੀ ਗਈ ਸੀ ਤੇ ਸਾਡੇ ਕੋਲ ਅੱਜ ਦੇ ਕਰੀਬ 150 ਬੱਚਾ ਅੱਜ ਮਾਰਨਿੰਗ ਪ੍ਰੈਕਟਿਸ ਲਈ ਆਉਂਦਾ ਤੇ ਅਸੀਂ ਅੱਜ ਸਾਨੂੰ ਸਪੋਰਟਸ ਡਿਪਾਰਟਮੈਂਟ ਵੱਲੋਂ ਤੀਸਰੇ ਦਿਨ ਰਾਸ਼ਟਰੀ ਖੇਡ ਦਿਵਸ ਤੇ ਸਾਈਕਲ ਰੈਲੀ ਦੀ ਡਿਊਟੀ ਲਾਈ ਗਈ ਸੀ।
ਜੀ। ਜੀ। ਜੀ।
ਮੈਂ ਉਮੇਸ਼ਵਰੀ ਸ਼ਰਮਾ, BSO Barnala, ਆਪਣੇ ਸਾਰੇ ਸਟਾਫ ਦੇ ਨਾਲ, ਸਾਰੇ ਕੋਚਿਸ ਦੇ ਨਾਲ ਅੱਜ ਅਸੀਂ ਮੇਜਰ ਧਿਆਨ ਚੰਦ ਜੀ ਦੇ ਬਰਥਡੇ ਨੂੰ ਸੈਲੀਬ੍ਰੇਟ ਕਰਨ ਲਈ, ਨੈਸ਼ਨਲ ਸਪੋਰਟਸ ਡੇ ਨੂੰ ਸੈਲੀਬ੍ਰੇਟ ਕਰਨ ਲਈ ਅੱਜ ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਹੰਡਿਆਇਆ ਵਿਖੇ ਇਕੱਤਰ ਹੋਏ ਸੀ। ਇੱਥੇ ਅੱਜ ਅਸੀਂ ਬਾਰਿਸ਼ ਦੇ ਬਾਵਜੂਦ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਔਰ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਗਿਆ। ਇਹਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ ਐਕਸਰਸਾਈਜ਼ ਵੀ ਕਰਾਈ ਗਈ, ਇਹਨਾਂ ਨੂੰ ਯੋਗਾ ਵੀ ਕਰਾਇਆ ਗਿਆ ਅਤੇ ਇਸ ਤੋਂ ਬਾਅਦ ਇਹਨਾਂ ਨੂੰ ਰਿਫਰੈਸ਼ਮੈਂਟ ਜਿਹੜੀ ਆ ਉਹ ਵੰਡੀ ਗਈ। ਇੱਥੇ ਦਾ ਮਾਹੌਲ ਬਹੁਤ ਜ਼ਿਆਦਾ ਅੱਛਾ ਹੈ ਔਰ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਔਰ ਮੈਂ ਸਾਰੇ ਬੱਚਿਆਂ ਦਾ, ਸਾਰੇ ਸਟਾਫ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਕਿ ਇਹੋ ਜਿਹੇ ਮੌਸਮ ਦੇ ਹੋਣ ਦੇ ਬਾਵਜੂਦ ਇੱਥੇ ਪਹੁੰਚੇ ਤਾਂ ਅਸੀਂ ਇਸ ਦਿਵਸ ਨੂੰ ਸੈਲੀਬ੍ਰੇਟ ਕਰ ਪਾਏ। ਧੰਨਵਾਦ। 100 ਵਾਰ ਸਾਹ ਕਾਊਂਟ ਕਰਨਾ, 100 ਵਾਰ ਕਾਊਂਟ ਕਰਨਾ। ਇੱਕ ਵਾਰ ਸਾਹ ਲੈ ਲਿਆ, ਆਪਣੇ ਸਾਹ ਜਿੱਦਾਂ ਜਿੱਦਾਂ ਬਾਡੀ ਦੇ ਅੰਦਰ ਆ ਰਿਹਾ ਉਹਨੂੰ ਫੀਲ ਕਰਨ ਦੀ ਕੋਸ਼ਿਸ਼ ਕਰੋ।
ਸਾਰਾ ਬਰਨਾਲਾ ਸਪੋਰਟਸ ਡਿਪਾਰਟਮੈਂਟ, ਸਾਡੇ ਡੀਐਸਓ ਮੈਡਮ ਮਿਸ ਉਮੇਸ਼ਵਰੀ ਸ਼ਰਮਾ ਜੀ ਮੌਜੂਦ ਸਨ ਤੇ ਇੱਕ ਸਾਈਕਲ ਰੈਲੀ ਆਯੋਜਿਤ ਕੀਤੀ ਗਈ। ਇਸ ਸਾਈਕਲ ਰੈਲੀ ਵਿੱਚ ਸਾਡੇ ਜਿੰਨੇ ਵੀ ਸੈਂਟਰ ਦੇ ਬੱਚੇ ਸੀ ਜਾਂ ਨੇੜੇ ਤੇੜੇ ਦੇ ਸੈਂਟਰਾਂ ਦੇ ਬੱਚੇ ਸੀ, ਆਪਦੇ ਸਾਈਕਲ ਲੈ ਕੇ ਪਹੁੰਚੇ ਤੇ ਇਸ ਰੈਲੀ ਨੂੰ ਸਫਲ ਬਣਾਇਆ। ਬੱਚਿਆਂ 'ਚ ਦੇਖਣ ਵਾਲਾ ਉਤਸ਼ਾਹ ਬਹੁਤ ਸੀ, ਕਿਉਂਕਿ ਇੰਨੀ ਬਾਰਿਸ਼ ਦੇ ਹੁੰਦੇ ਹੋਏ ਵੀ ਬੱਚਿਆਂ ਨੂੰ ਇੱਕ ਸੱਦਾ ਦਿੱਤਾ ਗਿਆ ਸੀ ਤੇ ਪਰ ਬੱਚੇ ਆਪਣੇ ਸਾਈਕਲ ਲੈ ਕੇ ਉਤਸ਼ਾਹ ਨਾਲ ਇਸ ਰੈਲੀ 'ਚ ਭਾਗ ਲੈ ਰਹੇ ਤੇ ਇਹਨਾਂ ਨਾਲ ਮੈਂ ਇਸ ਆਯੋਜਿਤ ਰੈਲੀ ਨੂੰ ਤੇ ਸਾਡੇ ਵੱਲੋਂ ਦਫ਼ਤਰ ਵੱਲੋਂ ਲਵਾਈ ਗਈ ਡਿਊਟੀ ਨੂੰ ਤੇ ਮੈਂ ਸਾਰੀ ਸਮੁੱਚੀ ਸਾਡੀ DSO team Barnala, sports team Barnala, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਲਵਾ ਕੇ ਇਸ ਰੈਲੀ ਨੂੰ ਸਫਲ ਬਣਾਇਆ।